ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾਡੇ ਖੇਤ। ਸਤਿਕਾਰਯੋਗ ਹਰਦੀਪ ਸਿੰਘ ਜੀ ਨਿੱਝਰ ਤੇ ਸਤਿਕਾਰਯੋਗ ਛੋਟਾ ਵੀਰ ਅਵਤਾਰ ਸਿੰਘ ਖੰਡਾ ਸਾਡੇ ਕੋਲੋਂ ਖੋਹ ਲੈ ਗਏ। ਇੱਕ ਤਾਂ ਹੁੰਦਾ ਨਾ ਵੀ ਸਾਹਮਣੇ ਲੜਾਈ ਚੱਲਦੀ ਆ ਤੇ ਰਣ ਤੱਤੇ ਦੇ ਵਿੱਚ ਵਾਰ ਹੋਇਆ ਤੇ ਜੰਗ ਮੈਦਾਨੇ ਜੰਗ ਵਿੱਚ ਸ਼ਹਾਦਤ ਹੋ ਗਈ। ਇੱਕ ਹੁੰਦਾ ਧੋਖੇ ਦੇ ਨਾਲ। ਨਿੱਝਰ ਸਾਹਿਬ ਦੇ ਜਿਹੜੇ ਟਰੂਡੋ ਸਰਕਾਰ ਨੇ ਆਇਡੈਂਟੀਫਾਈ ਕੀਤੇ ਆ ਲੋਕ, ਉਹਨਾਂ ਦੇ ਪਿੱਛੇ ਵੀ ਸਿੰਘ ਲੱਗਦਾ। ਸੋਚਣਾ ਪਵੇਗਾ ਕਿ ਧਿਆਨ ਸਿੰਘ ਤੇ ਲਾਲ ਸਿੰਘ ਦੇ ਵਾਰਸ ਡੋਗਰੇ ਅੱਜ ਵੀ ਜੀਂਦੇ ਆ, ਉਹ ਪਛਾਣ ਹੋ ਚੁੱਕੀ ਹੈ, ਤੇ ਅਜੋਕੇ ਸਮੇਂ ਵਿੱਚ ਕੀ ਹੋ ਰਿਹਾ ਸਾਡੇ ਨਾਲ। ਭਾਈ ਅਵਤਾਰ ਸਿੰਘ ਖੰਡਾ, ਉਹਨਾਂ ਨੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਦੀ ਜਿਹੜੀ ਗੁੜਤੀ ਆ ਉਹਨੂੰ ਤੋਰਿਆ। ਉਹਨਾਂ ਨੇ ਇਹ ਗੱਲ ਨੂੰ ਯਾਦ ਰੱਖਿਆ, ਬਚਨ ਕਰੇ ਖਿਸਕ ਜਾਏ ਸੋਈ ਨਰ ਕੱਚਾ, ਉੱਤੇ ਪਹਿਰਾ ਦਿੱਤਾ ਵੀ ਖਿਸਕਣਾ ਨਹੀਂ ਹੈ। ਇੱਥੇ ਅੱਜ ਮੇਰੇ ਵਰਗੇ ਖਿਸਕਦੇ ਨੇ, ਸੂਰਬੀਰ ਬਚਨ ਕੇ ਬਲੀ, ਪਰ ਡੋਗਰਿਆਂ ਦੀਆਂ ਔਲਾਦਾਂ ਨੇ ਜੋ ਸੁਣਨ ਵਿੱਚ ਆਉਂਦਾ, ਜੋ ਹੁਣ ਤੱਕ ਦੀ ਇਨਵੈਸਟੀਗੇਸ਼ਨ ਆਉਂਦੀ ਹੈ ਕਿ ਸਰਦਾਰ ਅਵਤਾਰ ਸਿੰਘ ਖੰਡਾ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ ਗਿਆ, ਲਾਸ਼ ਵੀ ਨਹੀਂ ਦਿੱਤੀ ਗਈ। ਐਡੀ ਵੱਡੀ ਮਾਰਸ਼ਲ ਕੌਮ ਇੱਕ ਨਿਮਾਣੀ ਨਿਆਸਰੀ ਬਣ ਕੇ ਦੇਖਦੀ ਰਹੀ। ਉਸ ਛੋਟੇ ਬੱਚੇ ਦੀ, ਵੀਰ ਦੀ ਅੰਤਮ ਕਿਰਿਆ ਵੀ ਅਸੀਂ ਸਹੀ ਢੰਗ ਤਰੀਕੇ ਦੇ ਨਾਲ ਪੰਜਾਬ ਵਿੱਚ ਨਹੀਂ ਕਰ ਸਕੇ। ਹੋਇਆ ਕੀ? ਕਿਉਂਕਿ ਉਹ ਕਿੱਥੇ ਜਾਂਦਾ ਸੀ, ਕਿੱਥੇ ਬਹਿੰਦਾ ਸੀ? ਮਹਾਰਾਜਾ ਦਲੀਪ ਸਿੰਘ ਦੀ ਕਬਰ ਤੇ ਜਾ ਕੇ ਅਕਸਰ ਬਹਿੰਦਾ ਸੀ, ਤੇ ਮਹਾਰਾਜਾ ਦਲੀਪ ਸਿੰਘ ਦੀ ਕਬਰ ਤੇ ਬੈਠਣ ਵਾਲੇ ਨਾਲ ਉਹੀ ਸਲੂਕ ਹੋਇਆ। ਖਾਲਸਾ ਜੀ, ਚੋਪੜਵੀਆਂ ਗੱਲਾਂ ਕਰਨ ਦੀ ਲੋੜ ਨਹੀਂ। ਅੱਜ ਜਿਹੜਾ ਸਿੱਖੀ ਬੂਟੇ ਦੇ ਅੰਦਰ, ਸਿੱਖ ਫੁਲਵਾੜੀ ਦੇ ਅੰਦਰ ਧਿਆਨ ਸਿੰਘ ਡੋਗਰਾ ਪਣਪ ਰਿਹਾ, ਉਹਨੂੰ ਪਛਾਣਨ ਦੀ ਲੋੜ ਆ। ਜੇ ਅਸੀਂ ਪਛਾਣਿਆ ਨਾ, ਮਿੱਟੀ ਪਾਈ ਗਏ, ਫੇਰ ਗੱਲ ਬਣਨ ਵਾਲੀ ਨਹੀਂ। ਸੋ ਜਿੱਥੇ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਕੁਰਬਾਨੀ, ਉੱਥੇ ਸਾਨੂੰ ਇਹ ਕੁਰਬਾਨੀਆਂ ਸੋਚਣ ਲਈ ਵੀ ਮਜਬੂਰ ਕਰਦੀਆਂ। ਅੱਜ ਆਪਾਂ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਅਟਲ ਰਾਏ ਸਾਹਿਬ ਵਿਖੇ ਇਕੱਤਰ ਹੋਏ ਆ। ਸਮੁੱਚੀਆਂ ਸੰਗਤਾਂ ਦਾ, ਸਮੁੱਚੀਆਂ ਸਿੱਖ ਜਥੇਬੰਦੀਆਂ ਦਾ, ਸਾਰਿਆਂ ਦਾ ਧੰਨਵਾਦ, ਜੀਓ ਆਇਆਂ। ਪਰ ਅੱਜ ਸਵੈ ਪੜਚੋਲ ਕੁਰਬਾਨੀਆਂ ਮੰਗਦੀਆਂ ਨੇ। ਇਹ ਨਹੀਂ ਹੈ ਕਿ ਸੋਸ਼ਲ ਮੀਡੀਆ ਦਾ ਯੁੱਗ ਆ ਗਿਆ ਤੇ ਧੂੜ ਉਡਾ ਦਿਆ ਕਰੀਏ।